ਲਓ ਜੀ, ਲਓ ਜੀ, ਲਓ ਜੀ, ਆਜੋ ਜੀ, ਆਜੋ, ਆਜੋ ਜੀ, ਆਜੋ, ਆਜੋ ਜੀ, ਆਜੋ। ਆਜੋ ਜੀ, ਆਜੋ, ਆਜੋ ਜੀ, ਆਜੋ, ਤੁਹਾਨੂੰ ਦਿਖਾਉਂਦੇ ਆ ਜੀ ਆਪਾਂ Nangal Dam. ਹਾਂਜੀ, ਸਤਿ ਸ਼੍ਰੀ ਅਕਾਲ ਪੰਜਾਬੀਓ, ਹੋਰ ਠੀਕ ਠਾਕ ਹੋ? ਤੁਸੀਂ ਜੁੜ ਚੁੱਕੇ ਹੋ ਜੀ RahulNri Vlogs channel ਦੇ ਨਾਲ। ਆਪਾਂ ਪਹਿਲੀ ਵਾਰੀ Live ਆਏ ਸੀਗੇ ਜੀ, ਤਾਂ ਸਾਨੂੰ ਪਤਾ ਨਹੀਂ ਜੀ ਲੱਗੇ YouTube ਦੇ ਵਿੱਚ, ਠੀਕ ਹੈ ਜੀ। ਤੇ ਇਸ ਵਕਤ ਅਸੀਂ ਖੜੇ ਹੋਏ ਆ ਜੀ ਨੰਗਲ ਭਾਖੜਾ ਨੈ bhakra dam ਦੇ ਉੱਤੇ, ਤੇ ਤੁਸੀਂ ਵੇਖ ਸਕਦੇ ਹੋ ਜੀ ਛੱਬੀ ਗੇਟਾਂ ਦੇ ਵਿੱਚੋਂ ਲਗਭਗ ਬਾਰਾਂ ਤੋਂ ਤੇਰਾਂ ਗੇਟ ਖੋਲੇ ਗਏ ਆ ਜੀ। ਤੇ ਤੁਸੀਂ ਵੇਖ ਸਕਦੇ ਹੋ, ਤੁਹਾਨੂੰ ਮੇਰੀ ਸਹੀ ਆਵਾਜ਼ ਆਉਂਦੀ ਪਈ ਤਾਂ ਦੱਸਿਓ ਜੀ ਤੁਸੀਂ, ਠੀਕ ਹੈ ਜੀ। ਤੇ ਇਸ ਵਕਤ ਅਸੀਂ ਖੜੇ ਹੋਏ ਆ ਜੀ Bhakra Nangal Dam. Nangal Dam ਦੇ ਉੱਤੇ ਤੁਸੀਂ ਵੇਖ ਸਕਦੇ ਹੋ ਜੀ ਕਿ ਛੱਬੀ ਗੇਟਾਂ ਦੇ ਵਿੱਚੋਂ ਲਗਭਗ ਖੋਲੇ ਗਏ ਆ ਜੀ ਗੇਟ, ਕੁਝ ਕੁ ਗੇਟ ਖੋਲੇ ਗਏ ਆ ਜੀ। ਤੇ ਤੇ ਧੁੱਪ ਬਹੁਤ ਜ਼ਿਆਦਾ ਪੈ ਰਹੀ ਵਾ ਤੇ ਗੱਡੀਆਂ ਵੀ ਲੰਘਦੀਆਂ ਪਈਆਂ, ਜਿਹਦੇ ਕਰਕੇ ਸ਼ੋਰ ਸ਼ਰਾਬਾ ਬਹੁਤ ਹੁੰਦਾ ਪਿਆ, ਪਰ ਫੇਰ ਵੀ ਅਸੀਂ ਤੁਹਾਨੂੰ Nangal Dam ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਆ ਜੀ। ਤੁਸੀਂ ਵੇਖ ਸਕਦੇ ਹੋ ਜੀ ਸਾਹਮਣੇ Live ਤਸਵੀਰਾਂ Nangal Dam ਦੀਆਂ, flood gate ਖੋਲੇ ਗਏ ਆ ਜੀ। ਤੇ ਤੁਹਾਨੂੰ ਅੱਗੇ ਆਪਾਂ ਰਿਪੋਰਟ ਦੇਣ ਦੀ ਕੋਸ਼ਿਸ਼ ਵੀ ਕਰਾਂਗੇ ਜੀ, ਪਰ ਜਦੋਂ ਤੱਕ ਤੁਸੀਂ ਸਾਹਮਣੇ ਵੇਖੀ ਜਾਓ ਜੀ Nangal Dam, ਅਸੀਂ ਤੁਹਾਨੂੰ Live ਤਸਵੀਰਾਂ ਦਿਖਾ ਰਹੇ ਆ ਜੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ।
ਤੁਸੀਂ ਵੇਖ ਸਕਦੇ ਹੋ ਜੀ, ਸਾਹਮਣੇ ਹੈਗਾ ਜੀ ਇਹ ਨੰਗਲ ਵਾਲਾ ਰੋਡ ਤੇ ਦੇਖੋ ਜੀ, ਲੋਕ ਗੱਡੀਆਂ ਖੜਾ ਖੜਾ ਕੇ ਦੇਖ ਰਹੇ ਨੇ ਜੀ Nangal Dam. ਤੇ ਇੱਧਰ ਵੀ ਵੇਖ ਲਓ ਜੀ, ਲੋਕ ਬੜੀ ਦੂਰੋਂ ਦੂਰੋਂ ਵੇਖਣ ਆ ਰਹੇ ਆ ਜੀ ਇਹਨੂੰ, ਕਿਉਂਕਿ ਫਲੱਡ ਗੇਟ ਖੋਲੇ ਗਏ ਆ ਬੀਬੀਐਮਬੀ ਵੱਲੋਂ। ਸੋ ਆਪਾਂ ਤੁਹਾਨੂੰ ਦਿਖਾ ਰਹੇ ਆ ਜੀ Live ਤਸਵੀਰਾਂ Nangal Dam ਦੀਆਂ। ਤੁਸੀਂ ਵੇਖ ਸਕਦੇ ਹੋ ਜੀ, ਸਤਲੁਜ ਪੂਰਾ ਉਫਾਨ ਤੇ ਆਇਆ ਹੋਇਆ ਹੈ ਜੀ। ਤੇ ਆਪਾਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਆ ਜੀ, ਤੇ ਬੈਕ ਸਾਈਡ ਹੈਗਾ ਜੀ Bhakra Dam ਤੇ ਇਸ ਵਕਤ ਅਸੀਂ ਛੱਬੀ ਗੇਟਾਂ ਦੇ Nangal Dam ਦੇ ਉੱਤੇ ਖੜੇ ਹੋਏ ਆ ਜੀ। ਤੇ ਤੁਸੀਂ ਵੇਖ ਸਕਦੇ ਹੋ ਜੀ Live ਤਸਵੀਰਾਂ, ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਆ ਜੀ। ਤੇ ਸਤਲੁਜ ਦਰਿਆ ਵੇਖ ਲਓ ਜੀ, ਪੂਰਾ ਉਫਾਨ ਤੇ ਆਇਆ ਹੋਇਆ ਆ, ਨੱਕੋ ਨੱਕ ਪੂਰਾ ਭਰਿਆ ਹੋਇਆ ਹੈ ਜੀ। ਜੇ ਵੀਡੀਓ ਵਧੀਆ ਲੱਗਦੀ ਹੁੰਦੀ ਤਾਂ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ ਤੁਸੀਂ ਵੱਧ ਤੋਂ ਵੱਧ, ਠੀਕ ਹੈ ਜੀ। ਵੇਖੀ ਜਾਓ ਜੀ ਤੁਸੀਂ, ਜੇਕਰ ਤੁਹਾਨੂੰ ਮੇਰੀ ਸਹੀ ਆਵਾਜ਼ ਆ ਰਹੀ ਤਾਂ ਤਾਂ ਵੀ ਤੁਸੀਂ ਦੱਸੀ ਜਾਇਓ, ਕਿਉਂਕਿ ਆਪਾਂ ਫਸਟ ਟਾਈਮ Live ਆਏ ਆ ਜੀ YouTube ਦੇ ਉੱਤੇ, ਤਾਂ ਤੁਹਾਨੂੰ ਆਪਾਂ ਫੇਰ ਵੀ ਹੈ ਨਾ ਜਿੰਨੀ ਕੁ ਆਵਾਜ਼ ਆਈ ਮੇਰੀ ਤੁਸੀਂ ਐਕਸੈਪਟ ਕਰਿਓ। ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਜੀ ਛੱਬੀ ਗੇਟ Nangal Dam ਦੇ। ਤੇ ਧੁੱਪ ਬਹੁਤ ਜ਼ਿਆਦਾ ਵਾ, ਲੋਕ ਗੱਡੀਆਂ ਖੜਾ ਖੜਾ ਦੇਖਣ ਆ ਰਹੇ ਆ ਜੀ ਛੱਬੀ ਗੇਟਾਂ ਨੂੰ, ਕਿਉਂਕਿ ਇਹਨਾਂ ਦੇ ਫਲੱਡ ਗੇਟ ਖੋਲੇ ਗਏ ਆ। ਵੇਖੋ ਜੀ, ਇੱਧਰ ਵੀ ਲੋਕ ਵੇਖਣ ਡੇ ਆ ਤੇ ਉੱਧਰ ਵੀ ਲੋਕ ਵੇਖਣ ਡੇ ਪਏ ਆ ਜੀ। ਤੇ ਆਪਾਂ ਤੁਹਾਨੂੰ ਦਿਖਾ ਰਹੇ ਆ ਜੀ ਇਸ ਵਕਤ Live ਤਸਵੀਰਾਂ ਛੱਬੀ ਡੈਮ Nangal Dam ਤੋਂ।
खबर को ज्यादा से ज्यादा शेयर करें। खबर को शेयर करने का मतलब केवल और केवल इतना।
है कि तमाम उन लोगों तक ये जानकारी पहुंच सके जो
ਤੇ ਤੇ ਆਪਾਂ ਹੁਣ ਤੁਹਾਨੂੰ ਦੱਸ ਦੇਣਾ ਚਾਹੁੰਦੇ ਆ ਜੀ, ਇਹਦੇ ਬੈਕ ਸਾਈਡ ਹੈਗਾ ਜੀ ਨੰਗਲ bhakra dam,
तो तमाम
ਤੇ bhakra dam ਦੇ ਵਿੱਚੋਂ ਲਗਾਤਾਰ ਪਾਣੀ ਛੱਡਿਆ ਜਾ ਰਿਹਾ ਜੀ Nangal Dam ਦੇ ਵਿੱਚੋਂ, ਤੇ Nangal Dam ਦੇ ਵਿੱਚੋਂ ਪਾਣੀ ਛੱਡਿਆ ਜਾ ਰਿਹਾ ਜੀ ਸਤਲੁਜ ਦਰਿਆ ਦੇ ਵਿੱਚ। ਸੋ ਆਪਾਂ ਤੁਹਾਨੂੰ ਇਸ ਵਕਤ Live ਤਸਵੀਰਾਂ ਦਿਖਾ ਰਹੇ ਹਾਂ ਜੀ Nangal Dam ਤੋਂ, ਤੇ ਸਤਲੁਜ ਦਰਿਆ ਦੇ ਵਿੱਚ ਪਾਣੀ ਛੱਡਿਆ ਜਾ ਰਿਹਾ ਹੈ ਜੀ। ਵੇਖੋ ਜੀ ਤੁਸੀਂ Live ਤਸਵੀਰਾਂ।
जानकारी देते हैं। तकनीकी हिसाब से bhakra dam के ऊपर वो कमी है तो
ਤੇ bhakra dam ਦੀ ਅੱਜ ਦੀ ਜੇਕਰ ਗੱਲ ਕਰੀਏ ਲੈਵਲ ਦੀ ਤਾਂ ਸੋਲਾਂ ਸੌ ਅਠਾਹਠ ਫੁੱਟ ਦਰਜ ਕੀਤਾ ਗਿਆ ਜੀ, ਜਿਹੜਾ ਕਿ ਖਤਰੇ ਦੇ ਨਿਸ਼ਾਨ ਤੋਂ ਦੋ ਫੁੱਟ ਘੱਟ ਹੈ ਜੀ। ਤੇ ਇਸ ਵਕਤ Nangal Dam ਦੇ ਥਰੂ ਸੱਠ ਹਜ਼ਾਰ ਕਿਊਸਿਕ ਪਾਣੀ ਛੱਡਿਆ ਜਾ ਰਿਹਾ ਹੈ ਜੀ ਸਤਲੁਜ ਦਰਿਆ ਦੇ ਵਿੱਚ। ਤੁਸੀਂ ਵੇਖ ਸਕਦੇ ਹੋ ਜੀ Live ਤਸਵੀਰਾਂ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਆ ਜੀ।
एक बार से गेट से बाहर आता है। आपको Live तस्वीरों में दिखा रहे हैं, ये बड़ी अपडेट है Nangal Dam पर हम मौजूद हैं, जहां ये तस्वीरें आप देख सकते हैं, आपको दिखा रहे हैं कि किस तरह से Nangal Dam के ऊपर ये।
ਤੁਹਾਨੂੰ ਆਪਾਂ Live ਅਪਡੇਟ ਦੇ ਤੁਹਾਨੂੰ ਆਪਾਂ Live ਅਪਡੇਟ ਦੇਣ ਦੀ ਕੋਸ਼ਿਸ਼ ਕਰਦੇ ਪਏ ਆ ਜੀ Nangal Dam ਤੋਂ। ਤੇ ਇਸ ਵਕਤ ਸਮਾਂ ਹੋਇਆ ਜੀ ਪੰਜ ਵੱਜ ਗਏ ਜੀ ਸ਼ਾਮਾਂ ਦੇ, ਤੇ ਤਰੀਕ ਅੱਜ ਤੁਹਾਨੂੰ ਹੈਗੀ ਜੀ ਅੱਜ ਤਿੰਨ ਤਰੀਕ ਹੈਗੀ ਜੀ। ਠੀਕ ਹੈ ਜੀ, ਤੁਹਾਨੂੰ Live ਅਪਡੇਟ ਦੇਣ ਦੀ ਕੋਸ਼ਿਸ਼ ਕਰਦੇ ਪਏ ਆ ਜੀ। ਤੁਸੀਂ ਵੇਖ ਸਕਦੇ ਹੋ ਜੀ ਸਾਹਮਣੇ ਛੱਬੀ ਗੇਟ Nangal Dam ਦੇ, ਤੇ ਸਤਲੁਜ ਪੂਰਾ ਉਫਾਨ ਤੇ ਆਇਆ ਹੋਇਆ ਜੀ, ਨੱਕੋ ਨੱਕ ਤੁਸੀਂ ਵੇਖ ਸਕਦੇ ਹੋ ਜੀ। ਤੇ ਤੁਹਾਨੂੰ ਆਪਾਂ ਦੱਸ ਦੇਣਾ ਚਾਹੁੰਦੇ ਹਾਂ ਜੀ ਕਿ ਸੱਠ ਹਜ਼ਾਰ ਕਿਊਸਿਕ ਪਾਣੀ ਇਹਦੇ ਵਿੱਚੋਂ ਛੱਡਿਆ ਜਾ ਰਿਹਾ ਜੀ ਸਤਲੁਜ ਦਰਿਆ ਦੇ ਵਿੱਚ। ਸੋ ਆਪਾਂ ਤੁਹਾਨੂੰ Live ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਜੀ ਕਰਦੇ ਪਏ ਆ ਜੀ। ਤੇ ਨੌ ਹਜ਼ਾਰ ਕਿਊਸਿਕ ਛੱਡਿਆ ਜਾ ਰਿਹਾ ਜੀ ਨੰਗਲ ਹਾਈਡਲ ਚੈਨਲ ਦੇ ਵਿੱਚ। ਸੋ ਆਪਾਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਆ ਜੀ ਛੱਬੀ ਗੇਟਾਂ ਦੀ Nangal Dam ਦੀ, ਤੁਸੀਂ ਵੇਖ ਸਕਦੇ ਹੋ ਜੀ।
ਤੇ ਲੋ ਜੀ ਪੰਜਾਬੀਓ, ਅੱਜ ਅਸੀਂ ਤੁਹਾਨੂੰ ਦਿਖਾਇਆ ਜੀ ਨੰਗਲ ਛੱਬੀ ਡੈਮ, Nangal Dam ਦੇ, ਠੀਕ ਹੈ ਜੀ, ਛੱਬੀ flood gate ਸੀਗੇ ਜੀ, ਉਹਨਾਂ ਦੇ ਵਿੱਚੋਂ ਕੁਝ flood gate ਖੋਲੇ ਗਏ ਜੀ, ਤੁਹਾਨੂੰ ਅਸੀਂ ਦਿਖਾ ਦਿੱਤਾ ਹੈ ਜੀ। ਤੇ ਹੁਣ ਆਪਾਂ ਕਰਨ ਲੱਗੇ ਆ ਜੀ ਸਮਾਪਤੀ Live ਦੀ। ਆਪਾਂ ਪਹਿਲੀ ਵਾਰ ਸੀਗੇ ਜੀ, ਤਾਂ ਸਾਨੂੰ ਬਹੁਤਾ ਧੁੱਪ ਬਹੁਤ ਜ਼ਿਆਦਾ ਪੈ ਰਹੀ ਸੀਗੀ, ਤੇ ਬਾਕੀ ਭੁੱਲ ਚੁੱਕ ਮਾਫ ਕਰਨੀ, ਠੀਕ ਹੈ ਜੀ। ਬਾਕੀ ਦੀ ਜਾਣਕਾਰੀ ਆਪਾਂ ਤੁਹਾਨੂੰ ਵਲੋਗ ਦੇ ਵਿੱਚ ਦਵਾਂਗੇ। ਬਾਕੀ ਮਿਲਦੇ ਆ ਜੀ, ਬਾਏ ਬਾਏ ਜੀ, ਰੱਬ ਰਾਖਾ।